ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ? ਹਾਂਜੀ, ਆ ਜਾਓ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਕਲਾਸਿਕ ਟਾਈਪ, ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਲਾਸਿਕ ਟਾਈਪ ਪਿੰਡਾਂ ਵਾਲਿਆਂ ਵਾਸਤੇ ਵਧੀਆ kothi ਲੈ ਕੇ ਆਏ ਹਾਂ ਇੱਕ ਘੱਟ ਸਾਈਜ਼ ਦੇ ਵਿੱਚ। ਤੇ ਕਾਫੀ ਦਿਨਾਂ ਬਾਅਦ ਜੁੜ ਰਹੇ ਹਾਂ ਅੱਜ ਆਪਾਂ ਤੁਹਾਡੇ ਵਾਸਤੇ ਪ੍ਰੋਜੈਕਟ ਲੈ ਕੇ ਆਏ। ਆਪਾਂ ਪਿੰਡ ਕੁਲਰੀਆਂ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜੇ ਹਾਂ। ਤੇ ਜਿਹੜੀ ਇਹਦੇ ਅੰਦਰਲੀ ਜਾਣਕਾਰੀ ਹੈ, ਉਹ ਆਪਾਂ ਤੁਹਾਨੂੰ ਅੰਦਰ ਚੱਲ ਕੇ ਦੇਵਾਂਗੇ। ਆ ਜਾਓ ਜੀ, ਆਪਾਂ ਚੱਲਦੇ ਹਾਂ। ਤੇ ਆਹ ਤੁਸੀਂ ਜਿਵੇਂ ਦੇਖ ਸਕਦੇ ਹੋ, ਇਹ ਰਨਿੰਗ ਪ੍ਰੋਜੈਕਟ ਹੈ। ਫਿਲਹਾਲ ਥੋੜਾ ਜਿਹਾ ਕੰਮ ਬੰਦ ਕਰਤਾ ਸੀ ਸੀਜ਼ਨ ਕਰਕੇ। ਰਨਿੰਗ ਪ੍ਰੋਜੈਕਟ ਤੇ ਤੁਹਾਨੂੰ ਲੈ ਕੇ ਆਏ ਆ। ਜਿਹੜਾ ਆਹ ਸਟਾਰਟਿੰਗ ਦੇ ਵਿੱਚ ਹੀ ਹੈਗਾ ਜੀ, ਇਹ ਸਟਾਰਟਿੰਗ ਦੇ ਵਿੱਚ ਹੀ ਆ ਗਿਆ ਆਪਣਾ ਕਾਰ ਪੋਰਚ। ਕਾਰ ਪੋਰਚ ਹੈਗਾ 9 ਬਾਏ 13 ਦਾ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਆ ਜਾਓ ਲੋਬੀ ਦੇ ਵਿੱਚ। ਜਿਹੜੀ ਲੋਬੀ ਹੈ, ਲੋਬੀ ਤਕਰੀਬਨ ਹੈਗੀ ਹੈ 22 ਬਾਏ 12 ਦੀ ਆ, ਬਹੁਤ ਖੁੱਲੀ ਆ। ਪ੍ਰੋਜੈਕਟ ਆਪਣਾ ਰਨਿੰਗ ਹੈ, ਬਾਕੀ ਇੱਥੇ ਕੋਈ ਮੌਕੇ ਤੇ ਹੈ ਵੀ ਨਹੀਂ ਮਿਸਤਰੀ ਵਗੈਰਾ ਜਾਂ ਕੋਈ ਮਜ਼ਦੂਰ ਜਿਹੜਾ ਕੋਈ ਕੰਮ ਕਰਦਾ ਹੋਵੇ। ਤੇ ਰਨਿੰਗ ਪ੍ਰੋਜੈਕਟ ਹੈ, ਸੀਜ਼ਨ ਕਰਕੇ ਬੰਦ ਕਰਤਾ ਸੀਗਾ। ਇਹ ਰੂਮ ਆ ਗਿਆ ਜੀ, ਡਰਾਇੰਗ ਰੂਮ, ਲਗਭਗ ਹੈਗਾ 10 ਬਾਏ 12 ਦਾ। ਤੇ ਜੇ ਆਪਾਂ ਇਹ kothi ਦੀ ਗੱਲ ਕਰੀਏ, ਇਹ kothi ਨਹੀਂ ਹੈਗੀ, ਹਵੇਲੀ ਕਹਿ ਸਕਦੇ ਇਹਨੂੰ ਆਪਾਂ ਪਿੰਡਾਂ ਵਾਲਿਆਂ ਵਾਸਤੇ। ਜਿਵੇਂ ਪਿੰਡਾਂ ਵਾਲਿਆਂ ਦੇ ਮਨ ਦੇ ਵਿੱਚ ਹੁੰਦਾ ਵੀ ਆਪਾਂ ਨੇ ਹਵੇਲੀ ਬਣਾਉਣੀ ਆ, ਉਹ ਹਵੇਲੀ ਹੈ। ਹਵੇਲੀ ਲੈ ਕੇ ਆਏ ਆ ਆਪਾਂ ਇੱਕ ਅੱਜ ਛੋਟੀ, ਜਿਹੜਾ ਸਾਈਜ਼ ਹੈਗਾ 31 ਬਾਈ 40 ਦਾ। ਤੇ ਜਿਹੜਾ ਇਹ ਹੈਗਾ, ਇਹ ਵੀ ਹੈਗਾ ਜੀ ਬੈੱਡਰੂਮ 12 ਬਾਈ 12 ਦਾ। ਤੇ ਇਹਦੇ ਨਾਲ ਅਟੈਚ ਇੱਧਰ ਡਰੈਸਿੰਗ ਤੇ ਟਾਇਲਟ ਦਾ ਜਿਹੜਾ ਹੈਗਾ ਸਿਸਟਮ ਰੱਖਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਜਿਵੇਂ ਆਪਣੇ ਪਿੰਡਾਂ ਵਾਲਿਆਂ ਦੇ ਅਸਲ 'ਚ ਹੁੰਦਾ ਹੈਗਾ ਵੀ ਆਪਾਂ ਨੇ ਹਵੇਲੀ ਬਣਾਉਣੀ ਆ, ਹਨਾ, ਇਹ ਛੋਟੀ ਹਵੇਲੀ ਆ 31 ਬਾਈ 40 ਦੇ ਵਿੱਚ, ਬਹੁਤ ਸੋਹਣੀ ਲੁੱਕ ਆ, ਜਿਹੜੇ ਆਪਾਂ ਤੁਹਾਨੂੰ ਬਾਹਰਲੇ ਪਾਸੋਂ ਵੀ ਦਿਖਾਤੀ ਹੈ ਤੇ ਉੱਪਰ ਵੀ ਚੱਲ ਕੇ ਦਿਖਾਉਣੇ ਆ ਜੋ। ਤਕਰੀਬਨ ਇਹ 2800 ਦੇ ਲਗਭਗ ਜਿਹੜਾ ਏਰੀਆ ਹੈਗਾ, ਉਹ ਕਵਰ ਕੀਤਾ ਹੋਇਆ ਹੈਗਾ। ਆਜੋ ਹੁਣ ਆਪਾਂ ਚੱਲਦੇ ਹਾਂ ਉੱਪਰ ਜੀ। ਉੱਪਰ ਦੀ ਜਿਹੜੀ ਜਾਣਕਾਰੀ ਉਹ ਵੀ ਤੁਹਾਨੂੰ ਦਿੰਨੇ ਆ। ਤੇ ਜਿਵੇਂ ਤੁਸੀਂ ਆਹ ਵਿੰਡੋ ਦੇਖ ਸਕਦੇ ਹੋ, ਇਹ ਵਿੰਡੋ ਦਾ ਜਿਹੜਾ ਸਿਸਟਮ ਰੱਖਿਆ ਹੋਇਆ ਹੈਗਾ ਹਵਾ ਵਾਸਤੇ, ਰੋਸ਼ਨੀ ਵਾਸਤੇ, ਠੀਕ ਹੈ ਜੀ। ਜਿਵੇਂ ਆਪਾਂ ਤੁਹਾਨੂੰ ਸਾਰੀਆਂ ਵੀਡੀਓ ਦੇ ਵਿੱਚ ਦੱਸਦੇ ਰਹਿੰਦੇ ਆ ਇਹ ਗੱਲ ਵੀ ਜਿਹੜਾ ਹਵਾ ਤੇ ਰੋਸ਼ਨੀ ਦਾ ਖਾਸ ਖਿਆਲ ਰੱਖਿਆ ਜਾਂਦਾ ਹੈਗਾ ਜਿਹੜੇ ਆਪਣੇ ਪ੍ਰੋਜੈਕਟ ਹੁੰਦੇ ਹੈਗੇ। ਤੇ ਉਸ ਤੋਂ ਬਾਅਦ ਦੇ ਵਿੱਚ ਆਜੋ ਜੀ, ਇਹ ਆ ਗਿਆ ਉੱਪਰ ਕਵਰ ਕੀਤਾ ਹੋਇਆ, ਇਹਨੂੰ ਵੀ ਆਪਾਂ ਲੋਬੀ ਕਹਿ ਸਕਦੇ ਆ। ਤੇ ਉੱਪਰ ਦੋ ਰੂਮ ਨੇ, ਬੈੱਡਰੂਮ 12 ਬਾਈ 12 ਤੇ ਇੱਕ ਰੂਮ ਛੋਟਾ ਰੱਖਿਆ ਗਿਆ ਇਹਦੇ ਵਿੱਚ। ਬਾਕੀ ਬਾਹਰਲੇ ਪਾਸੇ ਵੀ ਤੁਹਾਨੂੰ ਦਿਖਾਉਣੇ ਆ, ਆਜੋ। ਇੱਧਰ ਵੀ ਥੋੜਾ ਜਿਵੇਂ ਬਰਾਂਡਾ ਕਹਿ ਦਈਏ ਆਪਾਂ, ਬਰਾਂਡਾ ਟਾਈਪ ਬਣਿਆ ਹੋਇਆ ਹੈਗਾ, ਕਵਰ ਕੀਤਾ ਹੋਇਆ ਏਰੀਆ। ਇੱਥੋਂ ਹੀ ਮਤਲਬ ਲੁੱਕ ਹੈ ਜਿਹੜੀ ਉਹ ਪਤਾ ਲੱਗਦੀ ਹੈ। ਤੁਸੀਂ ਜਿਹੜੀ ਲੁੱਕ ਹੈ ਦੇਖ ਸਕਦੇ ਹੋ ਗੋਲਾਈਆਂ ਦਰਵਾਜ਼ਿਆਂ ਦੀਆਂ, ਬਹੁਤ ਸੋਹਣੀਆਂ ਹਵੇਲੀ ਦੀ ਫੀਲਿੰਗ ਆਉਂਦੀ ਹੈ। ਛੋਟੀ ਹਵੇਲੀ ਕਹਿ ਸਕਦੇ ਹਾਂ ਆਪਾਂ ਪਿੰਡਾਂ ਵਾਲਿਆਂ ਵਾਸਤੇ। ਛੋਟੀ ਹਵੇਲੀ ਹੈ ਜਿਹੜੀ ਆਪਾਂ ਉਹ ਲੈ ਕੇ ਆਏ ਆ। ਪਿੰਡ ਕੁਲਰੀਆਂ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜੇ ਸੀਗੇ। ਤੇ ਇਹਦਾ ਲਗਭਗ ਜੇ ਆਪਾਂ ਬਜਟ ਦੀ ਗੱਲ ਕਰੀਏ, ਤਾਂ ਬਜਟ ਹੁਣ ਤੱਕ ਦਾ ਲਗਭਗ 20 ਕੁ ਲੱਖ ਦੇ ਏੜੇ ਗੇੜੇ ਇਹਨਾਂ ਦਾ ਜਿਹੜਾ ਹੈਗਾ ਉਹ ਪੈਸਾ ਜਿਹੜਾ ਲੱਗ ਚੁੱਕਿਆ ਹੈ। ਤੇ ਤਕਰੀਬਨ ਮੈਨੂੰ ਲੱਗਦਾ 25 ਤੋਂ 28 ਦੇ ਵਿੱਚ ਵਿੱਚ ਜਮਾਂ ਕੰਪਲੀਟ ਹੋ ਜਾਣੀ ਹੈ। ਤੇ ਜਿਹੜਾ ਇਹਦਾ ਕੰਪਲੀਟ ਹੋ ਕੇ ਵਿਊ ਆਊਗਾ, ਕੰਪਲੀਟ ਤੇ ਵੀ ਆਪਾਂ ਇਹਦੀ ਵੀਡੀਓ ਪਾਵਾਂਗੇ ਇੱਕ, ਤੇ ਬਹੁਤ ਸੋਹਣੀ ਗੱਲਬਾਤ ਬਣੂਗੀ। ਜਿਵੇਂ ਤੁਸੀਂ ਪਾਵੇ ਦੇਖ ਸਕਦੇ ਹੋ, ਜਿਹੜੇ ਪਾਵੇ ਨੇ ਨਾ, ਇਹਨਾਂ ਦੇ ਨਾਲ ਜਿਹੜੀ ਲੁੱਕ ਹੈ ਉਹ ਬਹੁਤ ਘੈਂਟ ਬਣ ਰਹੀ ਆ, ਬਹੁਤ ਘੈਂਟ ਲੁੱਕ ਆ ਰਹੀ ਆ। ਤੇ ਬੈਕ ਤੋਂ ਵੀ ਦਿਖਾਉਣੇ ਆਪਾਂ ਤੁਹਾਨੂੰ, ਜਿੱਥੋਂ ਇਹਨਾਂ ਨੇ ਏਰੀਆ ਥੋੜਾ ਜਿਹਾ ਬੈਕ ਤੇ ਖੁੱਲਾ ਰੱਖਿਆ ਹੋਇਆ ਹੈਗਾ ਬਿਨਾਂ ਕਵਰ ਕੀਤੇ। ਆਪਾਂ ਜਿਵੇਂ ਕਹਦੇ ਵੀ ਵਿਹੜਾ ਕਹਿ ਸਕਦੇ ਹਾਂ, ਉੱਪਰਲਾ ਵਿਹੜਾ ਦੇਖੋ ਜੀ, ਇਹ ਰੱਖਿਆ ਹੋਇਆ ਹੈਗਾ। ਇਧਰੋਂ ਬੈਕ ਤੋਂ ਵਧੀਆ ਠੰਡੀ ਹਵਾ, ਵਧੀਆ ਹਰਿਆਲੀ ਜਮਾ ਐਨ। ਤੇ ਬੈਕ ਤੇ ਇਧਰਲੇ ਪਾਸੇ ਰੋਡ ਲੱਗਦਾ ਹੈਗਾ, ਇਸ ਕਰਕੇ ਬੈਕ ਤੋਂ ਵੀ ਡੈਕੋਰੇਸ਼ਨ ਹੈ ਜਿਹੜੀ ਉਹ ਕੀਤੀ ਗਈ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਉੱਪਰਲੇ ਪਾਸੇ ਜਿਹੜੇ ਪਾਵੇ ਹੈ, ਪਾਵੇ ਲੱਗੇ ਹੋਏ ਹੈ। ਰੋਡ ਤੋਂ ਬਹੁਤ ਵਧੀਆ ਵਿਊ ਮਿਲਦਾ ਹੈਗਾ। ਇੱਧਰ ਸਾਹਮਣੇ ਆਪਣੇ ਰੋਡ ਚੱਲ ਰਿਹਾ ਹੈਗਾ, ਰੋਡ ਦੇ ਉੱਪਰੋਂ ਬੈਕ ਸਾਈਡ ਤੋਂ ਵੀ ਵਧੀਆ ਵਿਊ ਮਿਲਦਾ ਹੈ। ਤੇ ਫਰੰਟ ਤੁਸੀਂ ਦੇਖ ਲਿੱਤਾ, ਫਰੰਟ ਹੈ ਜਿਹੜਾ, ਫਰੰਟ ਵੀ ਬਾਹ ਕਮਾਲ ਕੀਤਾ ਹੋਇਆ ਹੈਗਾ, ਪਾਵੇ ਵਗੈਰਾ ਲਾ ਕੇ, ਗਲਾਈਆਂ ਦੇ ਜਿਵੇਂ ਦਰਵਾਜ਼ੇ ਕਹਿ ਸਕਦੇ ਆਪਾਂ ਉਹ, ਤੇ ਬਹੁਤ ਸੋਹਣੀ ਲੁੱਕ ਆ। ਇੱਕ ਨਾ ਮਿੱਤਰੋ ਆਹ ਦੇਖੋ, ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਜਾਲੀਆਂ ਲੱਗੀਆਂ ਹੋਈਆਂ ਨੇ, ਇਹ ਜਾਲੀਆਂ ਵੀ ਗਲਾਈ ਦੇ ਵਿੱਚ ਨੇ, ਜਿਵੇਂ ਕਲਾਸਿਕ ਟਾਈਪ ਦਰਵਾਜ਼ੇ ਬਣੇ ਹੋਏ ਆ। ਅਗਲੇ ਪਾਸੇ ਦੇਖਿਆ ਤੁਸੀਂ ਫਰੰਟ ਦੇ ਉੱਪਰ, ਇਹ ਜਾਲੀਆਂ ਵੀ ਗਲਾਈ ਦੇ ਵਿੱਚ ਲੱਗੀਆਂ ਹੋਈਆਂ ਨੇ, ਕਿਉਂਕਿ ਸਾਹਮਣੇ ਤੋਂ ਜਿਹੜਾ ਰੋਡ ਹੈਗਾ, ਰੋਡ ਆ ਰਿਹਾ ਉਧਰੋਂ ਵਿਊ ਲੈਣ ਵਾਸਤੇ ਇਹਦਾ ਜਿਹੜਾ ਵਿਊ ਬਹੁਤ ਸੋਹਣਾ ਬਣਦਾ ਹੈਗਾ ਉਧਰੋਂ, ਕਿਉਂਕਿ ਗਲਾਈ ਦੇ ਵਿੱਚ ਸਾਰਾ ਕੁਝ ਹੈ। ਤੇ ਇੱਕ ਇਹਦੇ ਵਿੱਚ ਜਿਹੜੀ ਹੋਰ ਗੱਲਬਾਤ ਹੈ ਉਹ ਇਹ ਹੈ ਵੀ ਹਵਾ ਕ੍ਰੋਸਿੰਗ ਹੋਣ ਲੱਗ ਰਹੀ ਆ। ਜਿਹੜੀ ਕੰਧ ਹੈ ਇਹਦੇ ਉੱਪਰ ਦੀ 4 ਇੰਚੀ ਕੰਧ ਲਾਈ ਗਈ ਹੈ। 4 ਇੰਚੀ ਕੰਧ ਦਾ ਵੈਸੇ ਕੋਈ ਇੰਨਾ ਹੁੰਦਾ ਨਹੀਂ ਹੈਗਾ, ਹਵਾ ਵਗੈਰਾ ਅੱਜ ਡਿੱਗ ਸਕਦੀ ਹੈ। ਇਸ ਕਰਕੇ ਜਿਹੜੀ ਜਾਲੀ ਹੈ, ਨਾਲੇ ਤਾਂ ਇਹ ਦੇਖੋ ਵੀ ਵਿਊ ਮਿਲ ਰਿਹਾ ਉਧਰੋਂ, ਤੇ ਨਾਲੇ ਇਹ ਕ੍ਰੋਸਿੰਗ ਵਾਸਤੇ ਹੈ, ਜਿਹੜੀ ਹਵਾ ਕ੍ਰੋਸਿੰਗ ਹੋਈ ਜਾਂਦੀ ਹੈ। ਤੇ ਇਸ ਤੋਂ ਬਾਅਦ ਇਹ ਚ ਆਪਾਂ ਉੱਪਰ ਚੱਲਦੇ ਹਾਂ ਸੈਕੰਡ ਫਲੋਰ ਤੇ। ਸੈਕੰਡ ਫਲੋਰ ਦੇ ਉੱਪਰ ਫਿਲਹਾਲ ਇਕੱਲੀ ਹੱਟ ਬਣੀ ਹੋਈ ਹੈ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਇੰਸਟਾਗ੍ਰਾਮ ਦੇ ਉੱਪਰ ਆਪਾਂ ਰੀਲ ਪਾਈ ਸੀ ਇਹਦੀ kothi ਦੀ, ਤੇ ਦਰਸ਼ਕਾਂ ਦੇ ਜਿਹੜੇ ਹੈਗੇ ਨੇ ਉਹ ਕਮੈਂਟ ਆ ਰਹੇ ਸੀਗੇ ਵੀ ਇਹਦੀ ਫੁੱਲ ਵੀਡੀਓ ਲੈ ਕੇ ਆਓ, ਕਿਉਂਕਿ ਕਾਫੀ ਸਾਰਾ ਪਿਆਰ ਆ ਜਿਹੜਾ ਉਹ ਮਿਲਿਆ ਹੈਗਾ ਸਾਨੂੰ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਹੱਟ ਬਣੀ ਹੋਈ ਹੈ ਉੱਪਰ, ਤੇ ਫਿਲਹਾਲ ਇਹ ਹੱਟ ਬਣੀ ਹੋਈ ਹੈ ਇਕੱਲੀ। ਜਿਹੜੀ ਇਹਦੀ ਮੈਪਿੰਗ ਹੈ, ਕੰਮ ਹੈ ਜਿਹੜਾ ਇਹਦਾ ਸਾਰਾ, ਉਹ ਹੋਇਆਗਾ ਮਨਪ੍ਰੀਤ ਆਰਕੀਟੈਕਟ ਬਰੇਟੇ ਤੋਂ, ਉੱਥੋਂ ਇਹ ਸਾਰੀ ਮੈਪਿੰਗ ਹੋਈ ਹੈ। ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਜਿਸ ਤਰ੍ਹਾਂ ਦਾ ਕੰਮ ਨਕਸ਼ੇ ਦੇ ਵਿੱਚ ਦਿਖਾਇਆ ਗਿਆ ਸੀਗਾ, ਉਸੇ ਤਰ੍ਹਾਂ ਦਾ ਹੂਬਹੂ ਕੰਮ ਤਿਆਰ ਕੀਤਾ ਹੈਗਾ। ਤੁਸੀਂ ਇਹ ਪਾਵੇ ਦੇਖ ਸਕਦੇ ਹੋ, ਪਾਵਿਆਂ ਦੀ ਲੁੱਕ ਸਾਹਮਣੇ ਤੋਂ ਫਰੰਟ ਤੋਂ ਲੁੱਕ ਬਹੁਤ ਸੋਹਣੀ ਆ ਰਹੀ ਹੈ। ਤੇ ਜਿਵੇਂ ਮੈਂ ਤੁਹਾਨੂੰ ਬਾਰ-ਬਾਰ ਦੱਸ ਰਿਹਾ ਕਿ ਜਿਹੜਾ ਰੋਡ ਹੈਗਾ, ਸਾਈਡ ਤੇ ਰੋਡ ਚੱਲੀ ਜਾਂਦਾ ਹੈਗਾ। ਤੇ ਜਿਹੜਾ ਆ ਜਿਵੇਂ ਮੰਨ ਕੇ ਚੱਲੋ ਵੀ ਦੇਖੋ, ਹਾਂਜੀ ਮਿੱਤਰੋ, ਜਿਵੇਂ ਦੇਖੋ ਤੁਸੀਂ ਆਹ ਡਿਜ਼ਾਈਨਿੰਗ ਦੇਖ ਰਹੇ ਹੋ ਹਨਾ, ਜਿਵੇਂ ਥਰਡ ਸਟੈਪ ਬਣਾ ਕੇ ਫਸਟ, ਸੈਕੰਡ, ਥਰਡ, ਇਹ ਚੀਜ਼ ਨੇ ਵੀ ਜਿਹੜੀ ਲੁੱਕ ਹੈ ਬਹੁਤ ਸੋਹਣੀ ਦਿੱਤੀ ਆ, ਕਿਉਂਕਿ ਇੱਥੋਂ ਸਿਰਫ ਇੰਨੀ ਆ ਇਹ, ਉਸ ਤੋਂ ਬਾਅਦ ਦੇ ਵਿੱਚ ਇਹ ਗਲਾਈ ਘੁੰਮ ਕੇ ਆ ਰਹੀ ਹੈ ਇਹ।
ਜਿਹੜਾ ਆਪਾਂ ਤੁਹਾਨੂੰ ਗੱਲ ਦੱਸ ਰਹੇ ਸੀ ਰੋਡ ਦੇ ਉੱਪਰੋਂ ਇਹਦੀ ਵਿਊ ਲੈਣ ਵਾਸਤੇ, ਉਹ ਗੱਲਬਾਤ ਪੂਰੀ ਘੈਂਟ ਬਣਾਈ ਗਈ ਆ। ਇਹਦੇ ਨਾਲ ਜਿਹੜਾ ਹੈਗਾ ਪਾਵਿਆਂ ਦੇ ਨਾਲ ਪੂਰਾ ਕੰਬੀਨੇਸ਼ਨ ਕੀਤਾ ਗਿਆ ਹੈਗਾ। ਬਾਕੀ ਜਿਹੜਾ ਹੱਟ ਦੇ ਉੱਪਰ ਤੁਸੀਂ ਆਹ ਦੇਖ ਰਹੇ ਹੋ, ਦੇਖੋ ਇਹ ਵੀ ਡਿਜ਼ਾਈਨਿੰਗ ਹੈ ਜਿਹੜੀ, ਇਹ ਵੀ ਬਹੁਤ ਸੋਹਣੀ ਆ ਵਾਧਰੇ ਦੀ। ਇਹਦੇ ਨਾਲ ਬਹੁਤ ਵਧੀਆ ਗੱਲਬਾਤ ਬਣ ਰਹੀ ਹੈ kothi ਦੀ। ਤੇ ਜੇਕਰ ਤੁਸੀਂ ਵੀ ਮਿੱਤਰੋ ਇਸ ਤਰ੍ਹਾਂ ਦੀ ਹਵੇਲੀ ਬਣਾਉਣਾ ਚਾਹੁੰਦੇ ਹੋ ਤਾਂ ਜਿਹੜਾ ਆਰਕੀਟੈਕਟ ਮਨਪ੍ਰੀਤ ਬਰੇਟਾ ਹੈ, ਉਹਦਾ ਨੰਬਰ ਜਿਹੜਾ ਹੈਗਾ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ ਹੈ। ਤੇ ਤੁਹਾਨੂੰ ਛੋਟੀ ਹਵੇਲੀ ਇਹ ਕਿਸ ਤਰ੍ਹਾਂ ਦੀ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ, ਰੱਬ ਰਾਖਾ।